ਸਪੇਸ ਵਿੱਚ ਗੂੰਜਣ ਜਾ ਰਿਹਾ ਭਾਰਤ ਦਾ ਨਾਮ। ਐਲੋਨ ਮਸਕ ਦੀ ਕੰਪਨੀ ਕਰ ਰਹੀ ਮਦਦ। ਇਕਤਾਲੀ ਸਾਲ ਬਾਅਦ Space Mission ਤੇ ਚੱਲਿਆ ਭਾਰਤੀ ਨੌਜਵਾਨ। ਭਾਰਤ ਵੱਲੋਂ ਪੁਲਾੜ ਵਿੱਚ ਬਣਾਏ ਜਾਣਗੇ ਨਵੇਂ ਰਿਕਾਰਡ। ਪੂਰੇ ਇਕਤਾਲੀ ਸਾਲ ਬਾਅਦ ਕੋਈ ਭਾਰਤ ਦੀ ਮਿੱਟੀ ਚੋਂ, ਭਾਰਤ ਦੀ ਧਰਤੀ ਚੋਂ ਪੁਲਾੜ ਵਿੱਚ ਜਾਣ ਵਾਲਾ ਹੈ। ਇਹ ਦੂਸਰਾ ਸ਼ਖਸ ਹੋਣ ਵਾਲਾ ਹੈ ਜੋ ਭਾਰਤ ਦੀ ਮਿੱਟੀ ਚੋਂ ਉੱਠ ਕੇ ਪੁਲਾੜ ਤੱਕ ਦੀ ਯਾਤਰਾ ਕਰੇਗਾ ਤੇ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੇ ਜਾਣ ਵਾਲਾ ਪਹਿਲਾ ਭਾਰਤੀ ਬਣੇਗਾ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਭਾਰਤੀ ਹਵਾਈ ਸੈਨਾ ਦੇ ਜਾਬਾਜ਼ ਟੈਸਟ ਪਾਇਲਟ ਸ਼ੁਭਾਂਸ਼ੂ ਸ਼ੁਕਲਾ ਦੀ। ਸ਼ੁਭਾਂਸ਼ੂ ਸ਼ੁਕਲਾ ਜੋ ਦੇਸ਼ ਦਾ ਨਾਮ ਰੌਸ਼ਨ ਕਰਨ ਲਈ ਪੂਰੀ ਤਰ੍ਹਾਂ ਤਿਆਰ ਨੇ। ਪੰਦਰਾਂ ਸਾਲਾਂ ਤੱਕ ਇੱਕ ਕੰਬੈਟ ਪਾਇਲਟ ਦੇ ਤੌਰ ਤੇ ਕੰਮ ਕਰ ਚੁੱਕੇ ਸ਼ੁਭਾਂਸ਼ੂ ਇਤਿਹਾਸ ਰਚਣ ਜਾ ਰਹੇ ਨੇ, ਕਿਉਂਕਿ ਉਹ ਪੁਲਾੜ ਮਿਸ਼ਨ ਐਕਸੀਓਮ ਚਾਰ ਤੇ ਜਾ ਰਹੇ ਨੇ। ਐਕਸੀਓਮ ਸਪੇਸ ਦੇ ਤਹਿਤ ਇਸ ਮਿਸ਼ਨ ਨੂੰ ਆਕਾਸ਼ ਗੰਗਾ ਮਿਸ਼ਨ ਵੀ ਕਿਹਾ ਜਾਂਦਾ ਹੈ। ਇਹ ਇੱਕ ਨਿੱਜੀ ਪੁਲਾੜ ਯਾਤਰਾ ਯਾਨੀ ਕਿ ਅੰਤਰਿਕਸ਼ ਦੀ ਉਡਾਨ ਹੋਣ ਵਾਲੀ ਹੈ, ਜੋ ਗਿਆਰਾਂ ਜੂਨ ਨੂੰ ਨਾਸਾ ਦੇ ਕੈਨੇਡੀ ਸਪੇਸ ਸੈਂਟਰ ਤੋਂ ਸਪੇਸ ਐਕਸ ਦੇ ਕਰੂ ਡਰੈਗਨ ਸੀ ਦੋ ਇੱਕ ਤਿੰਨ ਪੁਲਾੜ ਯਾਨ ਦੇ ਨਾਲ ਅੰਤਰਿਕਸ਼ ਵਿੱਚ ਜਾਣ ਵਾਲੇ ਨੇ। ਉਨੱਤੀ ਘੰਟੇ ਦੀ ਇਹ ਲੰਬੀ ਉਡਾਨ ਹੋਣ ਵਾਲੀ ਹੈ। ਐਕਸੀਅਮ ਚਾਰ ਦੇ ਇਸ ਮਿਸ਼ਨ ਦਾ ਚੌਦਾਂ ਦਿਨ ਦਾ ਪਲਾਨ ਹੈ। ਗਿਆਰਾਂ ਜੂਨ ਨੂੰ ਐਕਸੀਅਮ ਚਾਰ ਦਾ ਕਰੂ ਭਾਰਤ ਦੇ ਸਮੇਂ ਦੇ ਮੁਤਾਬਕ ਪੰਜ ਵੱਜ ਕੇ ਬਵੰਜਾ ਮਿੰਟ ਦੇ ਕਰੀਬ ਨਾਸਾ ਦੇ ਕੈਨੇਡੀ ਸਪੇਸ ਸੈਂਟਰ ਤੇ ਪਹੁੰਚੇਗਾ, ਜਿੱਥੇ ਸਪੇਸ ਐਕਸ ਦੇ ਡਰੈਗਨ ਅੰਤਰਿਕਸ਼ ਯਾਨ ਵਿੱਚ ਸਵਾਰ ਹੋ ਕੇ ਇੰਟਰਨੈਸ਼ਨਲ ਸਪੇਸ ਸਟੇਸ਼ਨ ਲਈ ਉਹ ਰਵਾਨਾ ਹੋਣਗੇ। ਲਾਂਚ ਹੋਣ ਤੋਂ ਬਾਅਦ ਡਰੈਗਨ ਅੰਤਰਿਕਸ਼ ਯਾਨ ਇੱਕ ਦਿਨ ਚਾਰ ਘੰਟੇ ਤੇ ਉਣੰਜਾ ਮਿੰਟ ਵਿੱਚ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੇ ਪਹੁੰਚੇਗਾ। ਇੰਟਰਨੈਸ਼ਨਲ ਸਪੇਸ ਸਟੇਸ਼ਨ ਤੇ ਇਹ ਸਪੇਸਸ਼ਿਪ ਡੌਕ ਕਰੇਗਾ। ਡੌਕਿੰਗ ਦਾ ਮਤਲਬ ਹੁੰਦਾ ਹੈ ਕਿ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੇ ਪਹੁੰਚਣ ਤੋਂ ਬਾਅਦ ਇਹ ਅੰਤਰਿਕਸ਼ ਯਾਨ ਸਟੇਸ਼ਨ ਦੇ ਨਾਲ ਜੁੜ ਜਾਵੇਗਾ। ਉਨੱਤੀ ਘੰਟੇ ਦੀ ਯਾਤਰਾ ਤੋਂ ਬਾਅਦ ਐਕਸੀਅਮ ਚਾਰ ਮਿਸ਼ਨ ਨੂੰ ਲੈ ਕੇ ਡਰੈਗਨ ਸਪੇਸ ਸ਼ਟਲ ਰਾਤ ਦਸ ਵਜੇ ਡੌਕ ਕਰ ਜਾਵੇਗਾ। ਮਿਸ਼ਨ ਕਰੂ ਦੇ ਚਾਰ ਮੈਂਬਰ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੇ ਤਕਰੀਬਨ ਚੌਦਾਂ ਦਿਨ ਰਹਿਣ ਵਾਲੇ ਨੇ ਤੇ ਇਸ ਦੌਰਾਨ ਉਹ ਸੱਠ ਤਰ੍ਹਾਂ ਦੇ ਐਕਸਪੈਰੀਮੈਂਟ ਕਰਨ ਜਾ ਰਹੇ ਨੇ। ਇਹ ਅੱਜ ਤੱਕ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੇ ਐਕਸੀਅਮ ਸਪੇਸ ਸਟੇਸ਼ਨ ਵੱਲੋਂ ਕੀਤੇ ਜਾਣ ਵਾਲੇ ਸਭ ਤੋਂ ਜ਼ਿਆਦਾ ਐਕਸਪੈਰੀਮੈਂਟ ਹੋਣਗੇ। ਇਸ ਤੋਂ ਇਲਾਵਾ ਵਿਗਿਆਨਕ ਗਤੀਵਿਧੀਆਂ ਵੀ ਹੋਣਗੀਆਂ। ਇੱਥੇ ਲੋ ਅਰਥ ਆਰਬਿਟ ਵਿੱਚ ਮਾਈਕਰੋ ਗ੍ਰੈਵਿਟੀ ਰਿਸਰਚ ਨੂੰ ਅੱਗੇ ਵਧਾਉਣ ਦੇ ਲਈ ਮਹੱਤਵਪੂਰਨ ਕਦਮ ਚੁੱਕੇ ਜਾਣਗੇ। ਇਸ ਦੇ ਨਾਲ ਭਾਰਤ ਵੀ ਨਵੇਂ ਕੀਰਤੀਮਾਨ ਯਾਨੀ ਕਿ ਨਵੇਂ ਰਿਕਾਰਡ ਕਾਇਮ ਕਰਨ ਵਾਲਾ ਹੈ।
ਲਖਨਊ ਦੇ ਉਨਤਾਲੀ ਸਾਲਾ ਸ਼ੁਭਾਂਸ਼ੂ ਸ਼ੁਕਲਾ ਗਿਆਰਾਂ ਜੂਨ ਨੂੰ ਫਲੋਰੀਡਾ ਦੇ ਕੈਨੇਡੀ ਸਪੇਸ ਸੈਂਟਰ ਤੋਂ ਫਾਲਕਨ ਨੌਂ ਰਾਕੇਟ ਤੇ ਸਵਾਰ ਹੋ ਕੇ ਆਪਣੀ ਸਪੇਸ ਯਾਤਰਾ ਸ਼ੁਰੂ ਕਰਨਗੇ। ਉਹਨਾਂ ਦੇ ਨਾਲ ਉਹਨਾਂ ਦੇ ਤਿੰਨ ਸਾਥੀ ਹੋਰ ਮੌਜੂਦ ਰਹਿਣਗੇ। ਤਾਂ ਇਸ ਦਿਨ ਰਿਕਾਰਡ ਤੇ ਰਿਕਾਰਡ ਬਣਨ ਵਾਲੇ ਨੇ, ਕਿਉਂਕਿ ਸ਼ੁਭਾਂਸ਼ੂ ਸ਼ੁਕਲਾ ਉੱਨੀ ਸੌ ਚੁਰਾਸੀ ਤੋਂ ਬਾਅਦ ਸਪੇਸ ਵਿੱਚ ਜਾਣ ਵਾਲੇ ਭਾਰਤ ਦੇ ਦੂਸਰੇ ਪੁਲਾੜ ਯਾਤਰੀ ਹੋਣ ਵਾਲੇ ਨੇ। ਯੂਰੋਪੀਅਨ ਸਪੇਸ ਏਜੰਸੀ ਸਰਕਾਰ ਦੇ ਪੁਲਾੜ ਯਾਤਰੀ ਸੈਲਾਵੋਜ਼ ਯੂਨਾਂਸਕੀ ਉੱਨੀ ਸੌ ਅਠੱਤਰ ਤੋਂ ਬਾਅਦ ਸਪੇਸ ਵਿੱਚ ਜਾਣ ਵਾਲੇ ਪੋਲੈਂਡ ਦੇ ਦੂਸਰੇ ਪੁਲਾੜ ਯਾਤਰੀ ਹੋਣ ਵਾਲੇ ਨੇ। ਟਿਬੋਰ ਕਾਪੂ ਉੱਨੀ ਸੌ ਅੱਸੀ ਤੋਂ ਬਾਅਦ ਸਪੇਸ ਵਿੱਚ ਜਾਣ ਵਾਲੇ ਦੂਸਰੇ ਹੰਗੇਰੀਅਨ ਪੁਲਾੜ ਯਾਤਰੀ ਹੋਣਗੇ। ਪੈਗੀ ਵਿਟਸਨ ਆਪਣੇ ਦੂਸਰੇ ਕਮਰਸ਼ੀਅਲ ਪੁਲਾੜ ਮਿਸ਼ਨ ਦੀ ਕਮਾਨ ਸੰਭਾਲਣ ਵਾਲੀ ਹੈ। ਅਮਰੀਕੀ ਪੁਲਾੜ ਯਾਤਰੀ ਦੇ ਤੌਰ ਤੇ ਪੁਲਾੜ ਵਿੱਚ ਸਮਾਂ ਗੁਜ਼ਾਰਨ ਦੇ ਉਹਨਾਂ ਦੇ ਮੌਜੂਦਾ ਰਿਕਾਰਡ ਵਿੱਚ ਇਹ ਸਮਾਂ ਵੀ ਸ਼ਾਮਿਲ ਕੀਤਾ ਜਾਏਗਾ ਤੇ ਇੱਕ ਨਵਾਂ ਰਿਕਾਰਡ ਕਾਇਮ ਹੋਣ ਲਈ ਤਿਆਰ ਹੋ ਜਾਵੇਗਾ। ਸੋ ਇਕਤਾਲੀ ਸਾਲ ਬਾਅਦ ਭਾਰਤ ਦੀ ਮਿੱਟੀ ਤੋਂ ਸ਼ੁਭਾਂਸ਼ੂ ਸ਼ੁਕਲਾ ਜਾ ਰਹੇ ਨੇ। ਦੂਜੇ ਪੁਲਾੜ ਯਾਤਰੀ ਭਾਰਤ ਦੇ ਹੋਣ ਵਾਲੇ ਨੇ ਜੋ ਸਪੇਸ ਮਿਸ਼ਨ ਦਾ ਹਿੱਸਾ ਹੋਣਗੇ ਤੇ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੇ ਜਾ ਕੇ ਰਿਸਰਚ ਦੇ ਵਿੱਚ ਬਹੁਤ ਵੱਡੇ ਕਦਮ ਚੁੱਕਣ ਵਾਲੇ ਨੇ। ਤਾਂ ਭਾਰਤ ਦੇ ਲਈ ਇੱਕ ਇਤਿਹਾਸਿਕ ਮੌਕਾ ਹੋਣ ਵਾਲਾ ਹੈ। ਕੀ ਕਹਿਣਾ ਚਾਹੋਗੇ ਤੁਸੀਂ ਭਾਰਤ ਦੇ ਪੁਲਾੜ ਵਿੱਚ ਜਾ ਰਹੇ ਇਸ ਮਿਸ਼ਨ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ।